ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣਾਂ 'ਚ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ। 42,649 ਵੋਟਾਂ ਤੇ ਹਰਮੀਤ ਸੰਧੂ ਜਿੱਤ ਚੁੱਕੇ ਨੇ। 12,091 ਦੇ ਫਰਕ ਨਾਲ ਜਿਹੜੇ ਨੇ ਸੰਧੂ ਜਿੱਤੇ ਨੇ। ਆਮ ਆਦਮੀ ਪਾਰਟੀ ਦੇ ਖੁਸ਼ੀ ਦੀ ਲਹਿਰ ਹੈ। ਆਪ ਵਰਕਰਾਂ ਵੱਲੋਂ ਲੱਡੂ ਵੰਡ ਕੇ ਭੰਗੜੇ ਪਾਏ ਜਾ ਰਹੇ ਨੇ। ਇੱਕ ਵਾਰ ਫਿਰ ਤਰਨਤਾਰਨ ਦੇ ਵਿੱਚ ਆਪ ਦਾ ਝਾੜੂ ਚੱਲਿਆ ਹੈ ਤੇ ਦੱਸ ਦਈਏ ਕਿ ਪਹਿਲੇ ਤਿੰਨ ਰੁਝਾਨਾਂ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਸੁਖਵਿੰਦਰ ਕੌਰ ਰੰਧਾਵਾ ਪਹਿਲੇ ਨੰਬਰ ਤੇ ਰਹੇ ਤੇ ਪਰ ਚੌਥੇ ਰੁਝਾਨ ਦੇ ਵਿੱਚ ਬਾਜੀ ਪਲਟ ਗਈ ਤੇ ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਪਹਿਲੇ ਸਥਾਨ ਤੇ ਆ ਗਏ ਤੇ ਲਗਾਤਾਰ ਜਿਹੜੇ ਨੇ ਰੁਝਾਨਾਂ ਦੇ ਵਿੱਚ ਹਰਮੀਤ ਸੰਧੂ ਅੱਗੇ ਵਧਦੇ ਦਿਖਾਈ ਦਿੱਤੇ ਤੇ ਵੱਡੀ ਜਿੱਤ ਉਹਨਾਂ ਨੇ ਜਿਹੜੀ ਹੈ ਪ੍ਰਾਪਤ ਕੀਤੀ ਹੈ। 42,649 ਵੋਟਾਂ ਤੇ ਹਰਮੀਤ ਸੰਧੂ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਤੇ 12,091 ਦੇ ਫਰਕ ਨਾਲ ਉਹ ਜਿੱਤੇ ਨੇ। ਜੇਕਰ ਅਕਾਲੀ ਦਲ ਪਾਰਟੀ ਦੀ ਗੱਲ ਕਰੀਏ ਤਾਂ ਅਕਾਲੀ ਦਲ ਪਾਰਟੀ ਨੇ ਵੀ 30,558 ਵੋਟਾਂ ਜਿਹੜੀਆਂ ਲਈਆਂ ਨੇ। ਦੂਸਰੇ ਸਥਾਨ ਤੇ ਅਕਾਲੀ ਦਲ ਪਾਰਟੀ ਹੈ ਤੇ ਪਹਿਲੇ ਸਥਾਨ ਦੇ ਉੱਪਰ ਆਮ ਆਦਮੀ ਪਾਰਟੀ ਜਿੱਤੀ ਹੈ। ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣਾਂ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਹਰਮੀਤ ਸੰਧੂ ਨੇ ਤੇ 42,649 ਵੋਟਾਂ ਦੇ ਨਾਲ ਜਿਹੜੇ ਨੇ ਜਿੱਤੇ ਨੇ। 12,091 ਦੇ ਫਰਕ ਨਾਲ ਸੰਧੂ ਜਿੱਤੇ ਨੇ। ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲੀ ਹੈ। ਲੱਡੂ ਵੰਡੇ ਜਾ ਰਹੇ ਨੇ, ਭੰਗੜੇ ਪਾਏ ਜਾ ਰਹੇ ਨੇ ਕਿ ਇੱਕ ਵਾਰ ਫਿਰ ਤਰਨਤਾਰਨ ਦੇ ਵਿੱਚ ਆਪ ਦਾ ਝਾੜੂ ਚੱਲਿਆ ਹੈ ਕਿ ਹਰਮੀਤ ਸੰਧੂ ਵੱਲੋਂ ਜਿਹੜੀ ਹੈ ਵੱਡੀ ਜਿੱਤ ਪ੍ਰਾਪਤ ਕੀਤੀ ਗਈ ਹੈ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Taba Indian Cuisine, Tracy, find authentic Indian cuisine in Tracy or scan QR code to contact us. Simi Valley Family Dental Office or scan QR code to contact us.